ਮੇਰੇ ਵੱਲੇ ਖਿਆਲ ਰੱਖਣਾ, ਗਰੀਬ ਬੰਦੇ ਵੱਲੇ ਚੜ੍ਹਦੀ ਕਲਾ ਰੱਖਣੀ ਮੇਰੀ। ਤੋੜ ਨਿਕਲ ਜੋ ਸਿੰਘੋ ਵੇ ਦਿੱਲੀ ਦੇ ਘੇਰੇ ਨੂੰ, ਤੋੜ ਨਿਕਲ ਜੋ ਸਿੰਘੋ ਵੇ ਦਿੱਲੀ ਦੇ ਘੇਰੇ ਨੂੰ, ਮਾਰ ਗੋਲੀਆਂ ਕਰ ਦਿਓ ਸਿੰਘੋ ਘੁੱਪ ਹਨੇਰੇ ਨੂੰ। ਤੋੜ ਨਿਕਲ ਜੋ ਸਿੰਘੋ ਵੇ ਦਿੱਲੀ ਦੇ ਘੇਰੇ ਨੂੰ। ਮਤਾ ਪਕਾਇਆ ਰਲ ਕੇ ਕੌਮੀ ਸੀ ਬਲਵਾਨਾਂ ਨੇ, ਹਿੱਕਾਂ ਤਾਣ ਖਲੋਤੇ ਸਾਡੇ ਬਾਰਡਰਾਂ ਉੱਤੇ ਅੱਜ ਬਜ਼ੁਰਗ ਵੇ। ਹਿੱਕਾਂ ਤਾਣ ਖਲੋਤੇ ਬਾਰਡਰਾਂ ਉੱਤੇ ਸਾਡੇ ਹੈ ਬਜ਼ੁਰਗ ਵੇ। ਨੱਬੇ ਸਾਲ ਦੀ ਉਮਰ ਹਿੱਕਾਂ ਤਾਣੀ ਖੜ੍ਹ ਗਏ ਵੇ। ਦੇਸ਼ ਦੇ ਖਾਤਰ ਪੈਣਾ ਸਿੰਘੋ ਮਰਨਾ ਆਪਾਂ ਨੂੰ, ਦੇਸ਼ ਦੇ ਖਾਤਰ ਪੈਣਾ ਸਿੰਘੋ ਮਰਨਾ ਆਪਾਂ ਨੂੰ। ਕਈਆਂ ਦੀਆਂ ਬਾਵਾਂ ਭੰਨੀਆਂ, ਕਈਆਂ ਦੀਆਂ ਤੋੜੀਆਂ ਲੱਤਾਂ ਵੇ। ਤੋੜ ਨਿਕਲ ਜੋ ਸਿੰਘੋ ਵੇ ਦਿੱਲੀ ਦੇ ਘੇਰੇ ਨੂੰ, ਤੋੜ ਨਿਕਲ ਜੋ ਸਿੰਘੋ ਵੇ ਦਿੱਲੀ ਦੇ ਘੇਰੇ ਨੂੰ। ਪਾ ਲਓ ਕਾਠੀਆਂ, ਵਟੋ ਤਿਆਰੀ ਘੋੜਿਆਂ ਉੱਤੇ ਵੇ। ਖੱਟਰ ਸਰਕਾਰ ਨੇ ਲਾ ਕੇ ਪੱਥਰ ਬਾਰਡਰ ਬੰਦ ਕੀਤੇ ਵੇ। ਤੋੜ ਨਿਕਲ ਜੋ ਸਿੰਘੋ ਵੇ ਦਿੱਲੀ ਦੇ ਘੇਰੇ ਨੂੰ। ਚਾਰ ਚੁਫੇਰੇ ਪਾਇਆ ਘੇਰਾ, ਮੂੰਹੋਂ ਬੋਲ ਪੁਗਾਵਾਂਗੇ। ਸੱਤ ਵਾਰਾਂ ਹੁਣ ਜਿੱਤਿਆ ਦਿੱਲੀਏ ਤੈਨੂੰ ਪੰਜਾਬ ਨੇ ਅੱਗੇ ਨੀ। ਸੱਤ ਵਾਰਾਂ ਤੈਨੂੰ ਜਿੱਤਿਆ ਦਿੱਲੀਏ ਪੰਜਾਬ ਨੇ ਅੱਗੇ ਤੈਨੂੰ ਨੀ। ਅੱਜ ਦੀ ਖਾਤਰ ਯਾਦ ਰੱਖੀਂ, ਹੁਣ ਬਿਰਥਿਆ ਨਹੀਂ ਜਾਂਦਾ। ਖੂਨ ਸ਼ਹੀਦਾਂ ਦਾ ਡੁੱਲਿਆ ਬਿਰਥਿਆ ਨਹੀਂ ਗਾ ਜਾਂਦਾ ਵਾ। ਪਾ ਲਿਆ ਘੇਰਾ ਦਿੱਲੀਏ ਤੈਨੂੰ ਚਾਰ ਚੁਫੇਰੋਂ ਅੱਜ ਪੰਜਾਬੀਆਂ ਨੇ। ਤੋੜ ਨਿਕਲ ਜੋ, ਹਾਏ ਤੋੜ ਨਿਕਲ ਜੋ ਸਿੰਘੋ ਵੇ ਦਿੱਲੀ ਦੇ ਘੇਰੇ ਨੂੰ। ਕਾਲਾ ਸਭਰਾਈਆ ਲਿਖਦਾ ਇਸ ਕਹਿੰਦੇ ਪਸਰੰਗਾਂ ਨੂੰ। ਤੋੜ ਨਿਕਲ ਜੋ ਸਿੰਘੋ ਵੇ ਦਿੱਲੀ ਦੇ ਘੇਰੇ ਨੂੰ, ਤੋੜ ਨਿਕਲ ਜੋ ਸਿੰਘੋ ਵੇ ਦਿੱਲੀ ਦੇ ਘੇਰੇ ਨੂੰ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾੜਾ ਚੰਗਾ ਬੋਲ ਬਖਸ਼ਣਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੇ।